ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਹਾਂ। ਤੇ ਆ ਜਾਓ, ਛੋਲੇ ਭਟੂਰੇ ਖਾ ਲਓ। ਤੇ ਛੋਲੇ ਕੁਲਚੇ ਆ, ਸੌਰੀ, ਛੋਲੇ ਭਟੂਰੇ ਨਹੀਂ ਹੈਗੇ। ਦੁਪਹਿਰ ਦਾ ਟਾਈਮ ਆ ਤੇ ਮੰਗਾਏ ਸੀ, ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਸੀਗੀ ਤੇ ਫਿਰ ਮੈਂ ਕਿਹਾ ਚੱਲ ਛੋਲੇ ਕੁਲਚੇ ਮੰਗਾ ਲੈਂਦੇ। ਤੇ ਉਹ ਖਾ ਕੇ ਤੇ ਉਸ ਤੋਂ ਬਾਅਦ ਹਜੇ ਖਾ ਕੇ ਹਟੇ ਸੀ, ਨਾਲ ਹੀ ਪਾਰਸਲ ਆ ਗਿਆ। ਪਾਰਸਲ ਆ ਗਿਆ ਤੇ ਪਾਰਸਲ ਮੈਂ ਆਪਣੀ ਰਾਵੀ ਲਈ ਮੰਗਾਇਆ ਆ, ਪਿੱਲੋ ਕਵਰ ਮੰਗਾਇਆ ਇਹਦੇ ਮੈਂ ਗੋਲ, ਜਿਹੜੇ ਸਿਰ ਦੇ ਨੀਚੇ ਰੱਖਣ ਲਈ ਹੁੰਦੇ ਨਾ, ਫਿਰ ਸਿਰ ਕਹਿੰਦੇ ਇੱਦਾਂ ਨਾ ਟੇਢਾ ਮੇਢਾ ਜਿਹਾ ਹੋ ਜਾਂਦਾ, ਤੇ ਗੋਲ ਮੰਗਾਏ ਪਿੱਲੋ ਕਵਰ। ਇਹ ਪਿੱਲੋ ਕਵਰ ਬਹੁਤ ਵਧੀਆ ਨਿਕਲੇ ਇਹ। ਤੇ ਆਹ ਵਾਲਾ ਜਿਹੜਾ ਸੀ ਨਾ ਟਾਈਮ ਵਾਲਾ, ਇਹ ਤਾਂ ਬਹੁਤ ਹੀ ਵਧੀਆ ਹੈ, ਇਹ ਤਾਂ ਮੈਂ ਹਜੇ ਤੱਕ ਵੀ ਯੂਜ਼ ਕਰਦੀ। ਬਾਕੀ ਦੋ ਅੱਧੀ ਪਏ ਆ, ਉਹ ਵੀ ਮਤਲਬ ਵਿੱਚ ਵਿੱਚ ਮੈਂ ਇਹਦੇ ਸਿਰ 'ਤੇ ਰੱਖਦੀ ਹਾਂ ਸਿਰ ਇਹਦੇ 'ਤੇ। ਤੇ ਤਿੰਨੋਂ ਵਧੀਆ ਸੀ। ਇਹ ਤੋਂ ਪਹਿਲਾਂ ਮੈਂ ਇੱਕ ਮੰਗਾਏ ਸੀਗੇ ਪਿੱਲੋ ਕਵਰ, ਉਹ ਹੁਣ ਥੋੜ੍ਹੇ ਫਟੇ ਹੋਏ ਸੀਗੇ ਤੇ ਉਹ ਮੈਂ ਨਾ ਵਾਪਸ ਕਰਤੇ ਸੀ। ਮੀਸ਼ੋ ਤੋਂ ਮੰਗਾਏ ਸੀ, ਵਾਪਸ ਕਰਤੇ ਸੀਗੇ। ਤੇ ਮੈਂ ਦੇਖੋ ਲਾ ਕੇ ਦੇਖਿਆ ਇਹਦੇ ਆਹ ਪਿੱਲੋ ਤੇ ਬਹੁਤ ਵਧੀਆ ਸੀਗਾ, ਐਨ ਫਿਟ ਬਿਲਕੁਲ ਸਿਰ ਵਧੀਆ ਹੈਗਾ। ਆਹ ਜਿਹੜਾ ਪਿੱਲੋ ਆ ਨਾ, ਇਹ ਥੋੜ੍ਹਾ ਕੰਫਰਟੇਬਲ ਨਹੀਂ ਸੀਗਾ। ਇਹ ਮਤਲਬ ਸਿਰ ਤਾਂ ਆ ਗਿਆ ਸੀ, ਪਰ ਜਦੋਂ ਨੀਚੇ ਨੂੰ ਹੋ ਜਾਂਦੀ ਸੀ ਨਾ, ਸਿਰ ਬਾਹਰ ਨਿਕਲ ਜਾਂਦਾ ਸੀ ਇਹਦੇ ਤੋਂ। ਆਹ ਵੀ ਸਹੀ ਹੈ, ਇਹ ਥੋੜ੍ਹਾ ਮੋਟਾ ਜਿਹਾ ਸੀਗਾ, ਇਹ ਥੋੜ੍ਹਾ ਇਹਦੇ ਚੁੱਭਦਾ ਸੀ, ਇਸ ਲਈ ਫਿਰ ਮੈਂ ਇਹ ਨਹੀਂ ਜ਼ਿਆਦਾ, ਫਿਰ ਮੈਂ ਉਹੀ ਕੰਫਰਟੇਬਲ ਸੀਗਾ ਟਾਈਮਿੰਗ ਵਾਲਾ, ਉਹੀ ਮੈਂ ਦਿੰਦੀ ਹਾਂ। ਤੇ ਇਸ ਤੋਂ ਬਾਅਦ ਆ ਗਈ ਵਾਰੀ ਕੱਪੜਿਆਂ ਦੀ, ਤੇ ਨਾਲ ਹੀ ਫਿਰ ਮੈਂ ਮਸ਼ੀਨ ਵੀ ਲਾਈ ਹੋਈ ਸੀਗੀ। ਮਸ਼ੀਨ ਮੈਂ ਇਹਨਾਂ ਨੂੰ ਨਵਾ ਤਾ ਸੀਗਾ ਤੇ ਮਸ਼ੀਨ ਲਗਾਈ ਸੀ। ਕੱਪੜੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੀ ਸੀਗਾ, ਜ਼ਿਆਦਾ ਹੀ ਸੀ ਇਸ ਵਾਰ ਕੱਪੜੇ। ਫਿਰ ਮੈਂ ਕਿਹਾ ਚੱਲ ਮਸ਼ੀਨ ਲਾ ਲਵਾਂ। ਮੈਂ ਹੈ ਨਾ ਜਿਹੜੇ ਡੇਲੀ ਵਾਲੇ ਕੱਪੜੇ ਹੁੰਦੇ ਆ ਮੇਰੇ ਬੱਚਿਆਂ ਦੇ, ਮੈਂ ਹੱਥ ਨਾਲ ਹੀ ਧੋ ਲੈਂਦੀ ਹੁੰਦੀ ਹਾਂ, ਕਿਉਂਕਿ ਬਾਬੂ ਦੀ ਜਿਹੜੀ ਯੂਨੀਫਾਰਮ ਆ ਡੇਲੀ ਧੋਣੀ ਪੈਂਦੀ ਮੈਨੂੰ, ਤੇ ਫਿਰ ਬਾਕੀ ਵੀ ਮੈਂ ਹੱਥ ਨਾਲ ਹੀ ਧੋ ਲੈਂਦੀ ਹੁੰਦੀ। ਤੇ ਜਿਹੜੀ ਇਹਨਾਂ ਦੇ ਕੱਪੜੇ ਹੁੰਦੇ ਆ, ਬਾਬੂ ਦੇ ਪਾਪਾ ਦੇ, ਪੈਂਟਾਂ, ਟੀ ਸ਼ਰਟਾਂ, ਫਿਰ ਉਹ ਮੈਂ ਹਫ਼ਤੇ ਬਾਅਦ ਮਸ਼ੀਨ ਲਾਉਣੀ ਹੁੰਦੀ, ਜਿੱਦਾਂ 10 ਕੁ ਦਿਨਾਂ ਬਾਅਦ ਲਾਉਣੀ ਹੁੰਦੀ ਹੈ, ਕਿਉਂਕਿ ਜਿਹੜੀ ਚਾਦਰ ਵੀ ਹੁੰਦੀ ਹੈ ਨਾ, ਬੈੱਡ ਸ਼ੀਟ, ਉਹ ਵੀ ਉਤਾਰਨੀ ਹੁੰਦੀ ਆ। ਹਫ਼ਤੇ ਹਫ਼ਤੇ 7-8 ਦਿਨਾਂ ਬਾਅਦ ਮੈਂ ਲਾ ਲੈਂਦੀ ਮਸ਼ੀਨ, ਕਿਉਂਕਿ ਇੰਨੇ ਮੇਰੇ ਕੱਪੜੇ ਨਹੀਂ ਹੁੰਦੇ। ਪਰ ਇਸ ਵਾਰ ਤਾਂ ਬਹੁਤ ਜ਼ਿਆਦਾ ਹੀ ਕੱਪੜੇ ਸੀਗੇ ਤੇ 2-4 ਦਿਨ ਮੈਂ ਆਪਣੇ ਵੀ ਨਹੀਂ ਕੱਪੜੇ ਧੋਤੇ ਜਿਹੜੇ ਹੱਥ ਨਾਲ ਧੋਂਦੀ ਹਾਂ, ਤੇ ਇਸ ਕਰਕੇ ਜ਼ਿਆਦਾ ਹੋ ਗਏ। ਤੇ ਬਾਕੀ ਤੁਹਾਨੂੰ ਪਤਾ ਮੈਂ ਉੱਪਰ ਨਹੀਂ ਕੱਪੜੇ ਪਾਉਂਦੀ ਆਪਣੀ ਛੱਤ 'ਤੇ, ਕਿਉਂਕਿ ਫਿਰ ਉੜ ਉੜ ਜਾਂਦੇ ਆ ਮੇਰੇ ਹੈ ਨਾ। ਬਾਹਰ ਹੀ ਇੱਧਰਲੀ ਸਾਈਡ ਦੀਵਾਰ, ਉੱਥੇ ਮੈਂ ਪਾ ਦਿੰਦੀ ਕੱਪੜੇ, ਜਾਂ ਅੰਦਰ ਛੋਟੇ ਮੋਟੇ ਅੰਦਰ ਪਾ ਦਿੰਦੀ, ਸੁੱਕ ਜਾਂਦੇ। ਤੇ ਇਹਦੇ ਪਾਪਾ ਨਾ ਥੋੜ੍ਹਾ ਸਮਾਨ ਲੈ ਕੇ ਆਏ ਸੀ, ਆਲੂ ਪਿਆਜ਼ ਹੀ ਲੈ ਕੇ ਆਏ ਸੀਗੇ।
ਤੇ ਮੈਂ ਕਿਹਾ ਚਲੋ ਕੁਛ ਬਣਾ ਲੂੰਗੀ। ਪਿਆਜ਼ ਲੈ ਕੇ ਆਏ ਸੀ, ਕਰੇਲੇ ਬਣਾਉਣ ਦੀ ਸੋਚ ਰਹੀ ਸੀ ਸ਼ਾਮ ਨੂੰ। ਬਾਕੀ ਦੇਖੋ ਮੈਂ ਕੀ ਬਣਾਉਂਦੀ ਆ। ਫਿਲਹਾਲ ਤਾਂ ਮੈਂ ਸੋਚ ਰਹੀ ਸੀ ਕਿ ਕਰੇਲੇ ਬਣਾਉਂਗੀ। ਪਹਿਲਾਂ ਤਾਂ ਮੈਨੂੰ ਇਹ ਸੀ ਮੈਂ ਕੱਪੜਿਆਂ ਦਾ ਆਪਣਾ ਨਿਪਟਾਰਾ ਜਿਹੜਾ ਇਹ ਕਰ ਲਵਾਂ ਇਹ, ਕਿਉਂਕਿ ਕੱਪੜੇ ਜਦੋਂ ਹੁੰਦੇ ਨਾ ਫਿਰ ਖਲਾਰਾ ਪਿਆ ਰਹਿੰਦਾ ਜਦ ਤੱਕ ਕੱਪੜੇ ਨਹੀਂ ਧੋ ਹੁੰਦੇ। ਅਤੇ ਇੱਥੇ ਬਾਬੂ ਮੇਰੀ ਵੀ ਹੈਲਪ ਕਰਵਾਉਂਦਾ ਸੀ, ਕਦੇ ਕੁਛ ਫੜਾਉਂਦਾ ਸੀ, ਕਦੇ ਕੁਛ। ਅਤੇ ਕੁੜੀ ਉੱਧਰ ਸੁੱਤੀ ਹੋਈ ਸੀ ਅਤੇ ਬਾਬੂ ਦੇ ਪਾਪਾ ਨੂੰ ਮੈਂ ਉੱਧਰ ਬਿਠਾ ਦਿੱਤਾ ਸੀ। ਮੈਂ ਕਿਹਾ ਉੱਧਰ ਬਹਿ ਜਾਓ ਕੁੜੀ ਕੋਲ। ਤੇਲ ਦੀ ਸ਼ੀਸ਼ੀ ਵੀ, ਤੇਲ ਵੀ ਖਤਮ ਹੋ ਗਿਆ ਸੀ, ਤੇਲ ਵੀ ਲਿਆਂਦਾ। ਫਿਰ ਬਾਬੂ ਰੱਖਣ ਗਿਆ ਰਸੋਈ 'ਚ ਤੇਲ। ਅਤੇ ਇਹ ਛੋਟਾ ਮੋਟਾ ਇੱਦਾਂ ਕਰਾ ਲੈਂਦਾ ਹੁੰਦਾ ਕੰਮ, ਬਸ ਮੂਡ ਦਾ ਹੀ ਹੁੰਦਾ ਆ ਇਹਦਾ, ਜਦੋਂ ਮਨ ਕਰੇ ਉਦੋਂ ਹੀ ਕਰਵਾਉਂਦਾ ਆ। ਉੱਦਾਂ ਨਹੀਂ ਇਹ, ਉੱਦਾਂ ਇਹਨੂੰ ਜਿੰਨਾ ਮਰਜ਼ੀ ਕਹਿ ਲਓ, ਉੱਦਾਂ ਨਹੀਂ ਇਹਨੇ ਹਿੱਲਣਾ। ਅਤੇ ਫਿਰ ਥੋੜ੍ਹਾ ਦਬਕਾ ਮਾਰਨਾ ਪੈਂਦਾ, ਫਿਰ ਜਾ ਕੇ ਉੱਠਦਾ ਆ। ਅਤੇ ਬਸ ਕੱਪੜੇ ਇੱਧਰੋਂ ਇੱਕ ਬੂਟ ਮੈਂ ਕਰ ਲਿਆ, ਬਸ ਆਹ ਚਾਦਰਾਂ ਰਹਿ ਗਈਆਂ, ਇੱਕ ਦੋ ਪੈਂਟਾਂ ਰਹਿ ਗਈਆਂ। ਅਤੇ ਆਹ ਦੇਖੋ ਪਾਣੀ ਕਿੰਨਾ ਗੰਦਾ ਹੋ ਗਿਆ। ਇਹਨੂੰ ਮਤਲਬ ਇੱਕ ਪਾਣੀ ਮੈਂ ਨਾ ਬਦਲ ਲਿਆ ਸੀਗਾ ਅਤੇ ਉਸ ਤੋਂ ਬਾਅਦ ਆਹ ਚਾਦਰਾਂ ਪੈਂਟਾਂ ਹੀ ਆ ਇਹ, ਮੈਂ ਕਿਹਾ ਹੁਣ ਕੱਢ ਲੂੰਗੀ। ਅਤੇ ਇੱਥੇ ਮੈਂ ਕੱਪੜੇ ਧੋ ਲੈਂਦੀ ਹੁੰਦੀ ਆ ਸ਼ੈਂਕ ਕੋਲ, ਕਿਉਂਕਿ ਹੋਰ ਪਾਸੇ ਕੋਈ ਹੈ ਨਹੀਂ ਮਸ਼ੀਨ ਰੱਖਣ ਦਾ। ਅਤੇ ਇੱਥੇ ਮੈਂ ਕੁੜੀ ਨੂੰ ਸਵਾ ਤਾ ਸੀ ਅਤੇ ਪਾਪਾ ਕਿਤੇ ਚਲ ਗਏ ਸੀ ਅਤੇ ਕੁੜੀ ਨੂੰ ਮੈਂ ਇੱਧਰ ਹੀ ਲਿਆਂਦਾ ਸੀ, ਕਿਉਂਕਿ ਕੁੜੀ ਉੱਧਰ ਹੈ ਨਾ ਇਕੱਲੀ ਸੀਗੀ ਬੈੱਡ 'ਤੇ, ਫਿਰ ਰੋਂਦੀ ਪਈ ਰੋਂਦੀ ਸੀਗੀ, ਇਸ ਲਈ ਮੈਂ ਇਹਨੂੰ ਇੱਧਰ ਲਿਆਂਦਾ। ਦੇਖੋ ਕਿੰਨੇ ਕੱਪੜੇ ਧੋਤੇ ਆ ਅਤੇ ਹਜੇ ਮੇਰਾ ਆਹ ਰਹਿ ਗਿਆ ਬੈੱਡ ਸ਼ੀਟ ਦਾ ਕਵਰ, ਇਹ ਧੋਣਾ ਹੈ।
My YouTube family, welcome back to my channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਕੱਪੜੇ ਧੋ ਕੇ ਹਟ ਗਈ ਹਾਂ, ਹੁਣ ਥੱਕ ਹੋ ਗਿਆ, 3:30 ਹੋ ਗਏ ਆ, ਮਤਲਬ 3 ਵਜੇ ਤੱਕ ਮੈਂ ਆਪਣਾ ਕੰਮ ਖਤਮ ਕਰ ਲਿਆ ਸੀਗਾ। ਤੇ ਬਸ ਹੁਣ ਮੈਂ ਕੱਪੜੇ 3 ਵਜੇ ਤੱਕ ਧੋ ਲਏ ਸੀ। ਹੁਣ ਮੈਂ ਚਾਹ ਬਣਾਉਂਗੀ ਥੋੜ੍ਹੀ ਦੇਰ 'ਚ ਤੇ ਸ਼ਾਮ ਨੂੰ ਕਰੇਲੇ ਸੋਚੇ ਆ, ਕਰੇਲੇ ਬਣਾਉਂਗੀ। ਤੇ ਇੱਥੇ ਨਾ ਦੋਨੋਂ ਲੱਗੇ ਹੋਏ ਆ ਭੈਣ ਭਰਾ ਆਪਣੇ ਖੇਡਣ।
ਓਏ
ਰਾਊ।
ਉੱਧਰ ਉੱਧਰ ਦੇਖੋ।
ਰਾਵੀਆ।
ਉੱਧਰ ਦੇਖੋ ਉੱਧਰ।
ਓ ਰਾਵੀਆ, ਓਏ ਕਾਕੇ, ਓਏ ਚੋ, ਕੀ ਕਰਦਾ ਮੇਰਾ ਪੁੱਤ? ਚਾ ਓ ਹਾਂਜੀ, ਕੀ ਗੱਲ ਹੋਈ? ਕੀ ਗੱਲ ਹੋਈ ਸੀ? ਕਿੱਥੇ ਆ, ਕਿੱਥੇ ਆ ਮੇਰਾ ਪੁੱਤ, ਕਿੱਥੇ ਆ? ਓਏ ਦੋਨੋਂ ਖੇਡਦੇ ਆ। ਤੇ ਮੈਂ ਵੀ ਹੁਣ ਫਟਾਫਟ ਨਾ ਮੈਂ ਕਿਹਾ ਥੋੜ੍ਹਾ ਆਰਾਮ ਕਰ ਲਵਾਂ ਤੇ ਉਸ ਤੋਂ ਬਾਅਦ ਫਿਰ 4 ਕੁ ਵਜੇ ਚਾਹ ਬਣਾਉਂਗੀ। ਬਰਤਨ ਵੀ ਧੋਣ ਵਾਲੇ ਪਏ ਆ, ਉਹ ਫਿਰ ਮੈਂ ਬਾਅਦ ਚ ਧੋਉਂਗੀ ਇਹਨੂੰ ਸਵਾ ਕੇ ਕੁੜੀ ਨੂੰ, ਤੇ ਨਾਲ ਹੀ ਫਿਰ ਮੈਂ ਸਬਜ਼ੀ ਸੁਬਜ਼ੀ ਬਣਾਉਣ ਲੱਗ ਪਊਂਗੀ ਨਾ। ਕੱਪੜੇ ਬਹੁਤ ਜ਼ਿਆਦਾ ਹੋਏ ਪਏ ਸੀ, ਬਹੁਤ ਕੱਪੜੇ ਬਹੁਤ ਜ਼ਿਆਦਾ ਹੋਏ ਪਏ ਸੀ ਧੋਣ ਵਾਲੇ, ਤੇ ਫਿਰ ਮੈਂ ਕੱਪੜੇ ਵੀ ਧੋਤੇ। ਗਰਮੀ ਇੰਨੀ ਜ਼ਿਆਦਾ ਹੋਈ ਪਈ ਹੈ ਨਾ, ਬਹੁਤ ਜ਼ਿਆਦਾ। ਬਾਰਿਸ਼ ਹੋਈ ਸੀ ਪਰਸੋਂ ਚੌਥ, 2 ਦਿਨ ਪਹਿਲਾਂ ਬਾਰਿਸ਼ ਹੋਈ ਸੀ, ਪਰ ਉਹਦੇ ਨਾਲ ਨਾ ਹੁਮਸ ਹੋ ਗਈ, ਬਹੁਤ ਜ਼ਿਆਦਾ ਹੀ ਹੁਮਸ ਹੋ ਗਈ। ਪਰ ਅੱਜ ਹਵਾ ਚੱਲ ਰਹੀ ਆ, ਬਟ ਧੁੱਪ ਬਹੁਤ ਜ਼ਿਆਦਾ ਆ। ਸਵੇਰੇ ਬੱਦਲ ਹੋਇਆ ਸੀਗਾ ਤੇ ਹੁਣ ਧੁੱਪ ਬਹੁਤ ਜ਼ਿਆਦਾ ਆ। ਤੇ ਬਾਕੀ ਔਰ ਦੇਖਦੇ ਹਾਂ ਹੁਣ ਸ਼ਾਮ ਨੂੰ। ਤੇ ਮੈਂ ਨਾ ਇਹਦਾ ਆਹ ਜਿਹੜਾ ਤੁਸੀਂ ਦੇਖ ਰਹੇ ਹੋਵੋਗੇ ਨਾ ਗੱਦਾ, ਆਹ ਕਵਰ ਚੜ੍ਹਿਆ ਹੋਇਆ, ਇਹਦਾ ਹੈ ਨੀਗਾ। ਇਹਦਾ ਕਿਉਂ ਨਹੀਂ ਹੈਗਾ? ਸਵੇਰੇ ਭਾਵੁਕ ਨੇ ਇਸ ਗੱਦੇ ਉੱਪਰ ਚਾਹ ਰੋੜਤੀ, ਚਾਹ ਦੇ ਉੱਪਰ, ਚਾਹ ਕੱਪ 'ਚ ਪਈ ਸੀ ਤੇ ਇਹਨੇ ਲੱਤ ਮਾਰੀ ਚਾਹ ਦੇ ਕੱਪ 'ਤੇ ਨਾ, ਤੇ ਉਹ ਗੱਦੇ 'ਤੇ ਡਿੱਗ ਗਈ। ਤੇ ਫਿਰ ਉਸ ਤੋਂ ਬਾਅਦ ਇਹਨੂੰ ਫਿਰ ਮੈਂ ਇਹਦਾ ਕਵਰ ਉਤਾਰ ਕੇ ਨਾ ਧੋ ਦਿੱਤਾ ਸੀਗਾ ਨਾਲੀ 'ਚ। ਉੱਧਰ ਚਾਹ ਡਿੱਗੀ ਹੋਈ ਉਹ ਪਰਲੇ ਪਾਸੇ, ਉਹ ਦੇਖੋ, ਉਹ ਤੁਹਾਨੂੰ ਲੱਗ ਰਿਹਾ ਹੋਣਾ ਥੋੜ੍ਹਾ ਗਿੱਲਾ ਗਿੱਲਾ। ਆਹ ਦੇਖ ਲਓ ਗੱਲਾਂ ਕਰਦੀ।
ਆਹ ਕੌਣ ਹੈ ਛੋਟਾ ਜਿਹਾ ਕਾਕਾ ਹੈ? ਓਏ, ਆਹ ਤਾਂ ਸਾਡੇ ਹੀ ਕਾਕਾ ਜਿੰਨਾ ਲੱਗਦਾ।
ਪਹਿਲਾਂ ਗੱਲਾਂ ਕਰਦੀ ਸੀ, ਜਦੋਂ ਕੈਮਰਾ ਦੇਖ ਲਿਆ ਬਸ ਫੇਰ ਚੁੱਪ ਹੋ ਗਈ। ਤੇ ਚਲੋ ਹੁਣ ਮੈਂ ਤੁਹਾਨੂੰ ਨਾ ਹਾਂ, ਰਾਵੀਆ ਚੋ।
ਦੇਖਦੀ ਪਈ।
ਚਲੋ ਹੁਣ ਮੈਂ ਤੁਹਾਨੂੰ ਸਿੱਧਾ ਸ਼ਾਮ ਨੂੰ ਮਿਲੂੰਗੀ, ਕਿਉਂਕਿ ਮੈਂ ਵੀ ਹੁਣ ਅੱਧਾ ਕੁ ਘੰਟਾ ਆਰਾਮ ਕਰੂੰਗੀ। 3:30 ਹੋ ਗਏ ਆ, 4 ਵਜੇ ਚਾਹ ਬਣਾਉਂਗੀ ਤੇ ਫਿਰ ਸ਼ਾਮ ਨੂੰ ਸ਼ਾਮ ਦੀ ਦੇਖਾਂਗੇ ਕੀ ਬਣਾਉਣਾ। ਵੈਸੇ ਕਰੇਲੇ ਹੀ ਸੋਚਿਆ, ਕਰੇਲੇ ਬਣਾਉਂਗੀ, ਤੇ ਬਾਕੀ ਪਤਾ ਨਹੀਂ ਹੁੰਦਾ ਐਟ ਏ ਟਾਈਮ ਕੁਛ ਹੋਰ ਵੀ ਬਣ ਜਾਵੇ ਨਾ। ਤੇ ਚਲੋ ਫਿਰ ਮਿਲਦੇ ਆ ਤੁਹਾਨੂੰ ਹੁਣ ਸ਼ਾਮ ਨੂੰ।
ਸ਼ਾਮ ਦਾ ਟਾਈਮ ਆ, ਮਤਲਬ ਰਾਤ ਹੀ ਜਿਹੀ ਹੋ ਗਈ ਸੀਗੀ ਤੇ ਮੈਂ ਨਾ ਕਰੇਲਿਆਂ ਦਾ ਤੜਕਾ ਬਣਾ ਰਹੀ ਸੀਗੀ ਤੇ ਭਰ ਕੇ ਭਰਵਾਂ ਹੀ ਕਰੇਲੇ ਬਣਾਉਂਗੀ ਮੈਂ, ਹੈ ਨਾ। ਲੋਹੇ ਦੀ ਕੜਾਹੀ ਰੱਖੀ ਹੋਈ ਆ ਤੜਕੇ ਤੁੜਕੇ, ਮਤਲਬ ਕਰੇਲੇ ਵਗੈਰਾ ਲਈ, ਹੋਰ ਚੀਜ਼ ਲਈ, ਜਿੱਦਾਂ ਕੱਦੂ ਬਣਾਉਣਾ ਹੋਵੇ, ਅਰਬੀ, ਹੋਰ ਕਟਹਲ ਬਣਾਉਣਾ ਹੋਵੇ, ਇੱਦਾਂ ਮੈਂ ਇਹੀ ਕੜਾਹੀ ਰੱਖੀ ਹੋਈ ਹੈ, ਜਾਂ ਪੂਰੀਆਂ ਤਲਣੀਆਂ ਹੋਣ, ਲੋਹੇ ਦੀ 'ਚ ਬੈਸਟ ਬਣਿਆ ਜਾਂਦਾ। ਤੇ ਬਸ ਇਹ ਮੈਂ ਕਰੇਲੇ ਲਈ ਕਰ ਰਹੀ ਸੀ ਤੇ ਕਰੇਲੇ ਬਣਾਏ ਅੱਜ ਮੈਂ ਭਰਵਾਂ, ਬਹੁਤ ਟੇਸਟੀ ਕਰੇਲੇ ਬਣੇ, ਬਿਲਕੁਲ ਨਰਮ, ਸੌਫਟ, ਐਨ ਬਿਲਕੁਲ ਸਹੀ ਬਣੇ। ਤੇ ਚਲੋ ਹੁਣ ਮੈਂ ਆਪਣਾ ਇੱਥੇ ਵੀਡੀਓ the and ਕਰਦੀ ਹਾਂ, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ ਤੇ ਬਾਏ ਬਾਏ।